ਅਸੀਂ ਯੋਹੰਨਾ ਇੱਕੀ ਹੁਣ ਦੇਖਦੇ ਹਾਂ, ਸਾਡਾ ਆਖਰੀ ਅਧਿਆਇ ਯੋਹੰਨਾ ਦੀ ਕਿਤਾਬ ਦਾ। ਸੋ ਇੱਥੇ ਲਿਖਿਆ ਕਿ ਇਸ ਤੋਂ ਬਾਅਦ ਯੀਸੂ ਨੇ, ਅ, ਇੱਥੇ ਲਿਖਿਆ ਹੈ ਤਿਬੀਰੀਅਸ ਤੇ ਤਿਬੀਰੀਅਸ ਝੀਲ, ਮਤਲਬ ਗਲੀਲ ਦੀ ਝੀਲ ਜਿਹੜੀ ਸੀ, ਇਹਦੇ ਕਈ ਨਾਂ ਹੁੰਦੇ ਆ ਇਸ ਇੱਕ ਝੀਲ ਦੇ, ਤੇ ਆਪਣੇ ਆਪ ਨੂੰ ਚੇਲਿਆਂ ਅਤੇ ਫੇਰ ਪ੍ਰਗਟ ਕੀਤਾ, ਚੇਲਿਆਂ ਉੱਤੇ ਫੇਰ ਪ੍ਰਗਟ ਕੀਤਾ। ਹੁਣ ਮ- ਮਤਲਬ ਯੀਸੂ ਜੀ ਉੱਠਿਆ, ਉਹਨੇ ਕਈ ਵਾਰੀ ਆਪਣੇ ਆਪ ਨੂੰ ਚੇਲਿਆਂ ਨੂੰ ਪ੍ਰਗਟ ਕੀਤਾ। ਹੁਣ ਇੱਥੇ ਲਿਖਿਆ ਫੇਰ ਉਹਨੇ ਪ੍ਰਗਟ ਕੀਤਾ ਅਤੇ ਇਸ ਤਰ੍ਹਾਂ ਪ੍ਰਗਟ ਕੀਤਾ। ਸਮੂਨ ਪਤਰਸ ਅਤੇ ਥੋਮਾ ਜਿਹੜਾ ਦਿਦੀਮੁਸ ਕਹਾਉਂਦਾ ਹੈ, ਅਤੇ ਗਲੀਲ ਦੇ ਕਾਨਾ ਤੋਂ ਨਥਾਨਿਅਲ ਅਤੇ ਜ਼ਬਦੀ ਦੇ ਪੁੱਤਰ ਅਤੇ ਯੀਸੂ ਦੇ ਚੇਲਿਆਂ ਵਿੱਚੋਂ ਦੋ ਹੋਰ ਇਕੱਠੇ ਸਨ। ਸਮੂਨ ਪਤਰਸ ਨੇ ਉਹਨਾਂ ਨੂੰ ਕਿਹਾ, ਮੈਂ ਮੱਛੀਆਂ ਫੜਨ ਜਾ ਰਿਹਾ ਹਾਂ। ਹੁਣ ਤੁਸੀਂ ਯਾਦ ਰੱਖ ਸਕਦੇ ਕਿ ਜਿਹੜਾ ਪਤਰਸ ਸੀ, ਉਹ ਪਹਿਲਾਂ ਉਹ ਜਦੋਂ ਯੀਸੂ ਨੇ ਉਹਨੂੰ ਸੱਦਿਆ ਹੀ ਸੀ ਤਿੰਨ ਸਾਲ, ਸਾਢੇ ਤਿੰਨ ਸਾਲ ਪਹਿਲਾਂ, ਅਹ ਉਹ ਮੱਛੀਆਂ ਫੜਨ ਵਾਲਾ ਸੀ ਤੇ ਹੁਣ ਉਹ ਕਹਿੰਦਾ ਵੀ ਮੈਂ ਮੱਛੀਆਂ ਫੜਨ ਚੱਲਾਂ। ਮਤਲਬ I don't know ਉਹਦਾ ਕਹਿਣ ਦਾ ਕੀ ਮਤਲਬ ਸੀ, ਪਰ ਹੋ ਸਕਦਾ ਵੀ ਉਹ ਕਹਿੰਦਾ ਵੀ ਜਿਹੜਾ ਮੈਂ ਕੰਮ ਅੱਗੇ ਕਰਦਾ ਸੀ ਉਹ, ਉਹ ਮੈਂ ਕਰਨਾ ਚਾਹੁੰਦਾ ਹਾਂ ਹੁਣ। ਸ਼ਾਇਦ ਉਹਦੇ, ਉਹ ਦਿਲ ਨੂੰ ਕੀਤਾ, ਕਈ ਵਾਰੀ ਜੀਅ ਕਰਦਾ ਕੋਈ ਚੀਜ਼ ਕਰਨੀ ਜਿਹੜੀ ਤੁਸੀਂ ਅੱਗੇ ਕਰਦੇ ਸੀ, ਇਹ ਤਾਂ ਮੈਂ ਪੂਰੀ ਤਰ੍ਹਾਂ ਨਹੀਂ ਕਹਿ ਸਕਦਾ। ਪਰ ਬਾਅਦ ਵਿੱਚ ਇਹ ਤਾਂ, ਇਹ ਤਾਂ, ਇਹ, ਇਹ ਯੀਸੂ ਇਸ ਗੱਲ ਦੇ ਉੱਤੇ ਥੋੜ੍ਹੀ ਜਿਹੀ ਰੌਸ਼ਨੀ ਪਾਊਗਾ। ਇੱਥੇ ਲਿਖਿਆ, ਉਹਨਾਂ ਨੇ ਉਸ ਨੂੰ ਕਿਹਾ, ਅਸੀਂ ਵੀ ਤੇਰੇ ਨਾਲ ਚੱਲਦੇ ਹਾਂ। ਉਹ ਨਿਕਲ ਕੇ ਕਿਸ਼ਤੀ ਉੱਤੇ ਚੜ੍ਹ ਗਏ, ਪਰ ਉਸ ਰਾਤ ਉਹਨਾਂ ਕੁਝ ਨਾ ਫੜਿਆ। ਸੋ ਹੁਣ, ਹੁਣ ਬੇਸ਼ੱਕ ਕਹਿੰਦਾ ਮੱਛੀਆਂ ਫੜਨੀਆਂ, ਹੁਣ ਉਹ ਦਿਨ ਯਾਦ ਆਉਂਦੇ ਹੋਣਗੇ ਉਹਨਾਂ ਨੂੰ ਜਦੋਂ ਕਿੰਨੀ ਵਾਰੀ ਮੱਛੀਆਂ ਫੜਨ ਜਾਂਦੇ ਸੀ ਤੇ ਕੁਛ ਨਹੀਂ ਸੀ ਉਹਨਾਂ ਨੂੰ, ਅਹ, ਮਿਲਦਾ। ਪਰ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਇੱਕ ਸਮੇਂ ਤੇ ਜਦੋਂ ਯੀਸੂ ਨੇ ਪਹਿਲਾਂ ਪਤਰਸ ਨੂੰ ਚੁਣਿਆ ਸੀ ਚੇਲੇ, ਚੇਲਾ ਹੋਣ ਤੇ, ਉਹਨੇ ਪਤਰਸ ਦੀ, ਦੀ ਕਿਸ਼ਤੀ ਵਰਤੀ ਤੇ ਫਿਰ ਉਹਨੂੰ ਕਿਹਾ ਸੀ ਵੀ ਤੁਸੀਂ ਇੱਧਰ, ਅਮ, ਅ, ਆਪਣਾ ਜਿਹੜਾ ਜਾਲ ਆ ਪਾਓ, ਤੇ ਉਹ ਇੰਨੀਆਂ ਮੱਛੀਆਂ ਸਾਰੀ ਰਾਤ ਕੁਛ ਨਹੀਂ ਮਿਲਿਆ ਉਹਨਾਂ ਨੂੰ। ਪਤਰਸ ਨੇ ਕਿਹਾ ਵੀ ਸੀ ਯੀਸੂ ਨੂੰ ਉਦੋਂ ਬਈ, ਅ, ਬਈ ਗੁਰੂ ਜੀ, ਅ, ਅਸੀਂ ਸਾਰੀ ਰਾਤ ਮੱਛੀਆਂ ਫੜਨ ਦੀ ਕੋਸ਼ਿਸ਼ ਕੀਤੀ, ਕੁਛ ਨਹੀਂ ਮਿਲਿਆ, ਪਰ ਜੇ ਤੂੰ ਕਹਿੰਦਾ ਅਸੀਂ ਕਰ ਦਿੰਦੇ ਹਾਂ। ਸੋ ਹੁਣ ਉਹੀ ਹਾਲਾਤ ਆ, ਉਹ ਕਹਿੰਦਾ ਮੈਂ ਮੱਛੀਆਂ ਫੜਨ ਚੱਲਣਾ ਆ ਤੇ ਉਹਨਾਂ ਨੂੰ ਹੁਣ ਕੁਛ ਨਹੀਂ ਮਿਲਿਆ ਸਾਰੀ ਰਾਤ, ਰਾਈਟ। ਸਵੇਰ ਹੁੰਦੇ ਹੀ ਯੀਸੂ ਕੰਢੇ ਤੇ ਖੜਾ ਸੀ, ਪਰ ਚੇਲਿਆਂ ਨੇ ਨਾ ਪਛਾਣਿਆ ਕਿ ਉਹ ਯੀਸੂ ਹੈ। ਤਦ ਯੀਸੂ ਨੇ ਉਹਨਾਂ ਨੂੰ ਕਿਹਾ, ਹੇ ਬੱਚਿਓ, ਕੀ ਤੁਹਾਡੇ ਕੋਲ ਕੋਈ ਮੱਛੀ ਹੈ? ਉਹਨਾਂ ਉਸ ਨੂੰ ਉੱਤਰ ਦਿੱਤਾ, ਨਹੀਂ। ਉਸ ਨੇ ਉਹਨਾਂ ਨੂੰ ਕਿਹਾ, ਕਿਸ਼ਤੀ ਦੇ ਸੱਜੇ ਪਾਸੇ ਜਾਲ ਪਾਓ ਤਾਂ ਤੁਹਾਨੂੰ ਮਿਲਣਗੀਆਂ। ਉਹਨਾਂ ਨੇ ਮੇਬੀ ਖੱਬੇ ਪਾਸੇ ਪਾਇਆ ਸੀ ਤੇ ਉਹਨਾਂ ਨੂੰ ਲੱਗਿਆ ਹੋਣਾ ਵੀ ਫਰਕ ਕੀ ਹੈ, ਮਤਲਬ ਜ-, ਜ-, ਜਦੋਂ ਕਿਸ਼ਤੀ ਦੀ ਕਿੰਨੀ ਕੁ ਚੌੜਾਈ ਆ ਜਿਹਦੇ ਕਰਕੇ ਇੱਥੇ ਮੱਛੀਆਂ ਹੋਣਗੀਆਂ, ਇੱਥੇ ਨਹੀਂ ਹੋਣਗੀਆਂ, ਰਾਈਟ। ਸੋ ਉਹਨਾਂ ਨੇ ਪਾਇਆ ਅਤੇ ਮੱਛੀਆਂ ਬਹੁਤ ਬਹੁਤੀਆਂ ਹੋਣ ਕਰਕੇ ਉਹ ਜਾਲ ਨੂੰ ਖਿੱਚ ਨਾ ਸਕੇ।
ਤਦ ਉਸ ਚੇਲੇ ਨੇ ਜਿਸ ਨਾਲ ਯਿਸੂ ਪਿਆਰ ਕਰਦਾ ਸੀ ਪਤਰਸ ਨੂੰ ਕਿਹਾ, ਇਹ ਤਾਂ ਪ੍ਰਭੂ ਹੈ। ਉਹ ਪਛਾਣ ਗਿਆ ਵੀ ਇਹੀ ਚੀਜ਼ ਅੱਗੇ ਹੋਈ ਸੀ ਤੇ ਉਹ ਕੀਤੀ ਸੀ ਯਿਸੂ ਨੇ। ਸੋ ਹੁਣ ਉਹਦੇ ਮਨ ਵਿੱਚ ਇਹ ਆ ਗਿਆ। ਪਤ ਇੰਟਰਸਟਿੰਗ, ਪਤਰਸ ਦੇ ਮਨ ਵਿੱਚ ਨਹੀਂ ਪਹਿਲਾਂ ਹੈ। ਇੱਥੇ ਲਿਖਿਆ ਉਹ ਉਹ ਚੇਲਾ ਜਿਸ ਨਾਲ ਯਿਸੂ ਪਿਆਰ ਕਰਦਾ ਸੀ ਪਤਰਸ ਨੂੰ ਕਹਿੰਦਾ, ਇਹ ਤਾਂ ਪ੍ਰਭੂ ਆ। ਜਦੋਂ ਸਮੂਨ ਪਤਰਸ ਨੇ ਸੁਣਿਆ ਕਿ ਇਹ ਪ੍ਰਭੂ ਹੈ, ਤਾਂ ਉਸ ਨੇ ਆਪਣਾ ਬਾਹਰੀ ਵਸਤਰ ਲੱਕ ਨਾਲ ਬੰਨਿਆ, ਕਿਉਂਕਿ ਉਹ ਨੰਗਾ ਸੀ, ਅਤੇ ਝੀਲ ਵਿੱਚ ਉਹ ਉਹਨੇ ਛਾਲ ਮਾਰੀ। ਪਰ ਦੂਜੇ ਚੇਲੇ ਮੱਛੀਆਂ ਦੇ ਜਾਲ ਨੂੰ ਖਿੱਚਦੇ ਹੋਏ ਕਿਸ਼ਤੀ ਵਿੱਚ ਆ ਗਏ, ਕਿਉਂਕਿ ਉਹ ਜ਼ਮੀਨ ਤੋਂ ਜ਼ਿਆਦਾ ਨਹੀਂ ਪਰ ਲਗਭਗ ਦੋ ਸੌ ਹੱਥ ਦੀ ਦੂਰੀ ਤੇ ਸਨ। ਜਦੋਂ ਉਹ ਜ਼ਮੀਨ ਤੇ ਉਤਰੇ ਤਾਂ ਉਹਨਾਂ ਨੇ ਕੋਲਿਆਂ ਦੀ ਅੱਗ ਅਤੇ ਉਸ ਉੱਤੇ ਮੱਛੀ ਰੱਖੀ ਹੋਈ ਅਤੇ ਰੋਟੀ ਵੇਖੀ। ਯਿਸੂ ਨੇ ਉਹਨਾਂ ਨੂੰ ਕਿਹਾ, ਉਹਨਾਂ ਮੱਛੀਆਂ ਵਿੱਚੋਂ ਲਿਆਓ ਜਿਹੜੀਆਂ ਤੁਸੀਂ ਹੁਣੇ ਫੜੀਆਂ ਹਨ। ਸੀ ਯਿਸੂ ਆਪਣੇ ਚੇਲਿਆਂ ਨੂੰ ਮੋਨੀਟਰ ਕਰ ਰਿਹਾ ਸੀ, ਲੱਗ ਰਿਹਾ ਮੈਨੂੰ ਕਿ ਉਹ ਹੁਣ ਕੀ ਕਰ ਰਹੇ ਆ। ਤੇ ਪਤਰਸ ਨੇ ਕਿਹਾ ਕਿ ਮੈਂ ਮੱਛੀਆਂ ਫੜਨ ਚੱਲਾ, ਤੇ ਬਾਕੀ ਦੇ ਵੀ, ਐਕਸਕਿਊਜ਼ ਮੀ, ਉਹਦੇ ਪਿੱਛੇ ਆ ਕੇ ਉਹ ਮੱਛੀਆਂ ਫੜਨ ਗਏ, ਰਾਈਟ? ਸੋ ਸਮੂਨ ਪਤਰਸ ਨੇ ਚੜ੍ਹ ਕੇ ਇੱਕ ਸੌ, ਇੱਥੇ ਲਿਖਿਆ ਦਰਵੰਜਾ ਵੱਡੀਆਂ ਇੱਕ ਸੌ ਤਰਵੰਜਾ ਵੱਡੀਆਂ ਮੱਛੀਆਂ ਦੇ ਭਰੇ ਜਾਲ ਨੂੰ ਜ਼ਮੀਨ ਤੇ ਖਿੱਚ ਲਿਆਂਦਾ ਅਤੇ ਇੰਨੀਆਂ ਜ਼ਿਆਦਾ ਹੋਣ ਤੇ ਵੀ ਜਾਲ ਨਾ ਟੁੱਟਿਆ। ਸੋ ਦੋ ਚਮਤਕਾਰ ਹੋਏ, ਇੱਕ ਤਾਂ ਇੰਨੀਆਂ ਮੱਛੀਆਂ ਸੀ ਤੇ ਦੂਜਾ ਉਹ ਜਾਲ ਵੀ ਨਹੀਂ ਟੁੱਟਿਆ ਜਿਹਦੇ ਜਿਹਨਾਂ ਇੰਨੀਆਂ ਮੱਛੀਆਂ ਨੂੰ ਬੇਸ਼ੱਕ ਫੜਨ ਦੇ ਬਾਵਜੂਦ। ਅਸੀਂ ਜਾਣਦੇ ਸੀ ਕਿ ਬਹੁਤ ਵਾਰੀ ਜਿਹੜੇ ਚੇਲੇ ਸੀ, ਬਾਈਬਲ ਦੀਆਂ ਲਿਖਤਾਂ ਵਿੱਚ ਵੀ ਉਹਨਾਂ ਦਾ ਰੈਕੋਰਡ ਹੈਗਾ ਕਿ ਉਹ ਜਾਲ ਨੂੰ ਦੁਬਾਰਾ ਠੀਕ ਕਰਦੇ ਹੁੰਦੇ ਸੀ, ਉਸ ਕਰਕੇ ਉਹ ਪਾੜ ਜਾਂਦਾ ਸੀ। ਪਰ ਇੱਥੇ ਲਿਖਿਆ ਜਾਲ ਟੁੱਟਿਆ ਵੀ ਨਹੀਂ। ਸੋ ਦੋ ਚਮਤਕਾਰ ਇੱਕ ਚਮਤਕਾਰ ਵਿੱਚ ਇੱਥੇ ਹੋਏ। ਸੋ ਯਿਸੂ ਨੇ ਉਹਨਾਂ ਨੂੰ ਕਿਹਾ, ਆਓ ਭੋਜਨ ਖਾਓ। ਚੇਲਿਆਂ ਵਿੱਚੋਂ ਕਿਸੇ ਦਾ ਵੀ ਉਸ ਤੋਂ ਇਹ ਪੁੱਛਣ ਦਾ ਹੌਸਲਾ ਨਾ ਪਿਆ ਕਿ ਤੂੰ ਕੌਣ ਹੈ। I I don't know why. ਇਹ ਸਮਝਣਾ ਔਖਾ ਹੈ ਕਿਉਂ ਝਿਜਕਦੇ ਸੀ ਇਹ ਪੁੱਛਣਾ ਵੀ ਤੂੰ ਕੌਣ ਆ। ਸ਼ਰਧਾ ਦੇ ਕਰਕੇ ਜਾਂ ਸੰਗ ਦੇ ਕਰਕੇ ਜਾਂ ਲਾਈਕ ਸੰਗਦੇ ਸੀ ਜਾਂ we don't know. ਇੱਥੇ ਲਿਖਿਆ ਕਿਉਂਕਿ ਉਹ ਜਾਣਦੇ ਸਨ ਕਿ ਇਹ ਪ੍ਰਭੂ ਹੈ। ਸੋ ਇੱਥੇ ਲਿਖਿਆ ਉਹ ਜਾਣਦੇ ਸੀ ਕਿ ਪ੍ਰਭੂ, ਤਾਂ ਹੀ ਉਹ ਪੁੱਛਣ ਦਾ ਹੌਸਲਾ ਨਹੀਂ ਸੀ ਰੱਖਦੇ। ਯਿਸੂ ਆਇਆ ਅਤੇ ਰੋਟੀ ਲੈ ਕੇ ਉਹਨਾਂ ਨੂੰ ਦਿੱਤੀ ਅਤੇ ਇਸੇ ਤਰ੍ਹਾਂ ਮੱਛੀ ਵੀ। ਇਹ ਤੀਜੀ ਵਾਰ ਸੀ ਕਿ ਯਿਸੂ ਮੁਰਦਿਆਂ ਵਿੱਚੋਂ ਜੀ ਉੱਠਣ ਤੋਂ ਬਾਅਦ ਚੇਲਿਆਂ ਉੱਤੇ ਪ੍ਰਗਟ ਹੋਇਆ। ਜਦੋਂ ਉਹ ਖਾ ਹਟੇ ਤਾਂ ਯਿਸੂ ਨੇ ਸਮੂਨ ਪਤਰਸ ਨੂੰ ਪੁੱਛਿਆ, ਹੇ ਸਮੂਨ, ਯੂਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪਿਆਰ ਕਰਦਾ ਹੈ? ਹੁਣ ਇਹਨਾਂ ਨਾਲੋਂ ਲੱਗਦਾ ਹੈ ਉਹ ਗੱਲ ਕਰ ਰਿਹਾ ਮੱਛੀਆਂ ਬਾਰੇ।
ਜਿਹੜੀਆਂ ਫੜੀਆਂ, ਜਿ- ਜਿ- ਜਿਨ੍ਹਾਂ ਦਾ ਢੇਰ ਸਾਰਾ ਜਾਲ ਭਰਿਆ ਹੋਇਆ ਸੀ। ਕਰਕੇ ਪਤਰਸ ਮੱਛੀਆਂ ਨੂੰ, ਆਬਵੀਅਸਲੀ ਮੱਛੀਆਂ ਉਹਦੇ ਲਈ ਪੈਸਾ ਸੀ ਤੇ ਮੱਛੀਆਂ ਉਹਦਾ ਕੰਮ ਸੀ, ਜਿੱਦਾਂ ਸਾਡਾ ਕੰਮ ਆ, ਸਾਡੇ ਕੰਮ ਨਾਲ ਜੁੜੇ ਪੈਸੇ ਆ, ਇਸੇ ਤਰ੍ਹਾਂ ਪਤਰਸ ਲਈ ਉਹ ਜਿਹੜੀਆਂ ਮੱਛੀਆਂ ਸੀ ਉਹ ਕਮਾਈ ਸੀ ਉਹਦੀ, ਰਾਈਟ? ਪਰ ਯਿਸੂ ਨੇ ਕਹਿੰਦਾ, ਸਮੂਨ ਯੋਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪਿਆਰ ਕਰਦਾ ਹੈ? ਉਸਨੇ ਕਿਹਾ, ਹਾਂ ਪ੍ਰਭੂ ਜੀ, ਤੂੰ ਜਾਣਦਾ ਹੈ ਕਿ ਮੈਂ ਤੇਰੇ ਨਾਲ ਪ੍ਰੀਤ ਰੱਖਦਾ ਹਾਂ। ਜਿਸ ਨੇ ਉਸ ਨੂੰ ਕਿਹਾ, ਮੇਰੇ ਲੇਲਿਆਂ ਨੂੰ ਚਰਾ, ਮੇਰੇ ਲੇਲਿਆਂ ਨੂੰ ਚਰਾ। ਸੋ ਉਹ ਕੀ ਉਹ ਕਹਿੰਦਾ ਸੀ ਮੱਛੀਆਂ ਨੂੰ ਛੱਡ ਕੇ ਮੇਰੇ ਮੇਰੇ ਕੋਲ ਜਿੱਦਾਂ ਭੇਡਾਂ ਆ, ਜਿਹਨਾਂ ਦੀ ਨ- ਉਹ ਕਰ ਕਰਕੇ ਮੇਰੇ ਲੋਕਾਂ ਦੀ, ਮੇਰੀਆਂ ਭੇਡਾਂ, ਮਤਲਬ ਜਿਨ੍ਹਾਂ ਨੇ ਮੇਰੇ ਉੱਤੇ ਨਿਹਚਾ ਕਰਨੀ ਆ। ਉਹ ਸ਼ਾਇਦ ਉਹਨਾਂ ਬਾਰੇ ਵੀ ਗੱਲ ਕਰ ਰਿਹਾ ਸੀ ਜਿਹੜੇ ਪਤਰਸ ਦੇ ਦੁਆਲੇ ਸੀ, ਬਾ ਯਿਸੂ ਦੇ ਬਾਕੀ ਰਸੂਲ, I don't know. ਪਰ ਜ਼ਰੂਰ ਯਿਸੂ ਕਹਿੰਦਾ ਸੀ ਕਿ ਜੇ ਤੂੰ ਮੈਨੂੰ ਪਿਆਰ ਕਰਦਾ ਆ ਇਹਨਾਂ ਨਾਲੋਂ ਜ਼ਿਆਦਾ, ਫਿਰ ਤੂੰ ਇਹਨਾਂ ਦੀ ਥਾਂ ਤੇ, ਮਤਲਬ ਇਸ ਕਮਾਈ ਦੀ ਥਾਂ ਤੇ ਤੂੰ ਉਹ ਕੰਮ ਕਰ, ਮਤਲਬ ਜਿਹੜੇ ਮੇਰੇ ਵਿੱਚ ਮੇਰੇ ਲੇਲੇ ਆ ਉਹਨਾਂ ਦੀ ਦੇਖਭਾਲ ਕਰ, ਮੇਰੇ ਮੇਰੇ ਵਿੱਚ ਜਿਨ੍ਹਾਂ ਨੇ ਯਕੀਨ ਕਰਨਾ ਹੈ ਜਾਂ ਕਰ ਰਹੇ ਹਨ। ਉਸ ਨੇ ਫੇਰ ਦੂਜੀ ਵਾਰ ਉਹਨੂੰ ਪੁੱਛਿਆ, ਹੇ ਸਮੂਨ ਯੋਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਪਿਆਰ ਕਰਦਾ ਹੈ? ਉਸ ਨੇ ਕਿਹਾ, ਹਾਂ ਪ੍ਰਭੂ ਜੀ, ਤੂੰ ਜਾਣਦਾ ਹੈ ਕਿ ਮੈਂ ਤੇਰੇ ਨਾਲ ਪ੍ਰੀਤ ਰੱਖਦਾ ਹਾਂ। ਯਿਸੂ ਨੇ ਉਹਨੂੰ ਕਿਹਾ, ਮੇਰੀਆਂ ਭੇਡਾਂ ਦੀ ਰਖਵਾਲੀ ਕਰ। ਮੱਛੀਆਂ ਦੀ ਫੜਨ ਦੇ ਉੱਤੇ ਧਿਆਨ ਲਾਉਣ ਦੀ ਬਜਾਏ ਤੂੰ ਮੇਰੀਆਂ ਭੇਡਾਂ ਦੀ ਰਖਵਾਲੀ ਕਰ। ਫਿਰ ਉਸਨੇ ਤੀਜੀ ਵਾਰ ਉਹਨੂੰ ਪੁੱਛਿਆ, ਹੇ ਸਮੂਨ ਯੋਹੰਨਾ ਦੇ ਪੁੱਤਰ, ਕੀ ਤੂੰ ਮੇਰੇ ਨਾਲ ਪ੍ਰੀਤ ਰੱਖਦਾ ਹੈ? ਤਦ ਪਤਰਸ ਉਦਾਸ ਹੋ ਗਿਆ ਕਿਉਂਕਿ ਯਿਸੂ ਨੇ ਉਸ ਨੂੰ ਤੀਜੀ ਵਾਰ ਕਿਹਾ। ਸ਼ਾਇਦ ਉਹਨੂੰ ਅੰਦਰ ਲੱਗ ਰਿਹਾ ਹੋਊਗਾ ਕਿ you know ਤੂੰ ਯਕੀਨ ਨਹੀਂ ਕਰਦਾ ਮੇਰੇ ਤੇ, ਮੈਂ ਤੈਨੂੰ ਪਿਆਰ ਕਰਦਾ। ਯਾਦ ਰੱਖੋ ਕਿ ਉਹ ਹੁਣੇ ਹੁਣ ਥੋੜ੍ਹੇ ਚਿਰ ਪਹਿਲਾਂ ਯਿਸੂ ਦਾ ਅ, ਅ, ਇਨਕਾਰ ਕਰਕੇ ਹਟਿਆ ਸੀ। ਸੋ ਕੀ ਉਹਨੂੰ ਲੱਗਦਾ ਸੀ ਕਿ ਯਿਸੂ ਨੂੰ ਸ਼ੱਕ ਹੈ? ਪਰ ਇੱਥੇ ਲਿਖਿਆ, ਸੋ ਪਤਰਸ ਨੇ ਉਹਨੂੰ ਅ, ਇੱਥੇ ਲਿਖਿਆ ਆ, ਤਦ ਪਤਰਸ ਉਦਾਸ ਹੋ ਗਿਆ ਕਿਉਂਕਿ ਯਿਸੂ ਨੇ ਉਹਨੂੰ ਤੀਜੀ ਵਾਰ ਕਿਹਾ ਕਿ ਕੀ ਤੂੰ ਮੇਰੇ ਨਾਲ ਪ੍ਰੀਤ ਰੱਖਦਾ ਹੈ? ਸੋ ਪਤਰਸ ਨੇ ਉਹਨੂੰ ਕਿਹਾ, ਹੇ ਪ੍ਰਭੂ, ਤੂੰ ਸਭ ਕੁਝ ਜਾਣਦਾ ਹੈ, ਤੂੰ ਜਾਣਦਾ ਹੈ ਕਿ ਮੈਂ ਤੇਰੇ ਨਾਲ ਪ੍ਰੀਤ ਰੱਖਦਾ ਹਾਂ। ਯਿਸੂ ਨੇ ਉਹਨੂੰ ਕਿਹਾ, ਮੇਰੀਆਂ ਭੇਡਾਂ ਨੂੰ ਚਰਾ। ਮੈਂ ਤੈਨੂੰ ਸੱਚ ਮੁੱਚ ਸੱਚ ਸੱਚ ਕਹਿੰਦਾ ਹਾਂ ਕਿ ਜਦੋਂ ਤੂੰ ਜਵਾਨ ਸੀ ਤਾਂ ਆਪਣਾ ਲੱਕ ਬੰਨ੍ਹ ਕੇ ਜਿੱਥੇ ਚਾਹੁੰਦਾ ਸੀ ਉੱਥੇ ਜਾਂਦਾ ਸੀ, ਪਰ ਜਦੋਂ ਤੂੰ ਬੁੱਢਾ ਹੋਊਂਗਾ ਤਾਂ ਤੂੰ ਆਪਣੇ ਹੱਥ ਅੱਗੇ ਵਧਾਏ ਵਧਾਵੇਂਗਾ ਅਤੇ ਕੋਈ ਹੋਰ ਤੇਰਾ ਲੱਕ ਬੰਨ੍ਹੇਗਾ ਤੇ ਜਿੱਥੇ ਤੂੰ ਨਹੀਂ ਚਾਹੁੰਦਾ ਤੈਨੂੰ ਉੱਥੇ ਲੈ ਜਾਵੇਗਾ। ਸੋ ਮਤਲਬ ਅਹ, ਇੱਥੇ ਫਿਰ ਮਤਲਬ ਇੱਥੇ ਥੋੜ੍ਹੇ ਜਿਹਾ ਦਿਖਾ ਰਿਹਾ ਵੀ ਉਹਦੀ ਕ- ਕੋਈ ਉਹਨੂੰ ਕੜੀ ਬੰਨ੍ਹ ਕੇ ਉਹਦੀ ਉਹਨੂੰ ਲਿਜਾਇਆ ਜਾਵੇਗਾ। ਸੋ ਇੱਥੇ ਲਿਖਿਆ, ਇਹ ਕਹਿ ਕੇ ਯੀਸ਼ੂ ਨੇ ਇਸ ਗੱਲ ਦਾ ਸੰਕੇਤ ਦਿੱਤਾ ਕਿ ਪਤਰਸ ਕਿਸ ਤਰ੍ਹਾਂ ਦੀ ਮੌਤ ਨਾਲ ਪਰਮੇਸ਼ਰ ਦੀ ਮਹਿਮਾ ਕਰੇਗਾ। ਇਹ ਕਹਿਣ ਤੋਂ ਬਾਅਦ ਉਸ ਨੇ ਉਸ ਨੂੰ ਕਿਹਾ, ਮੇਰੇ ਪਿੱਛੇ ਚੱਲ।
So you know I think it's important ਸਾਡੇ ਲਈ ਯਾਦ ਰੱਖਣਾ ਵੀ ਇੱਥੇ ਯਿਸੂ ਇਹ ਨਹੀਂ ਕਹਿ ਰਿਹਾ ਕਿ ਸਾਰੇ ਆਪਣਾ ਕੰਮ ਛੱਡ ਕੇ ਮੇਰੇ you know ਮੇਰੇ ਮੇਰੀਆਂ ਭੇਡਾਂ ਨੂੰ ਚਰੇ ਜਾਂ, ਪਰ I think ਉਹ ਕਹਿ ਰਿਹਾ ਵੀ ਅਸੀਂ ਪਿਆਰ ਕਿਹੜੀਆਂ ਚੀਜ਼ਾਂ ਨੂੰ ਜ਼ਿਆਦਾ ਕਰਦੇ ਹਾਂ, you know ਹਾਂ, ਸ਼ਾਇਦ ਕਈਆਂ ਲਈ ਜਿਨ੍ਹਾਂ ਨੂੰ ਅਹਿਸਾਸ ਹੁੰਦਾ ਕਿ ਰੱਬ ਉਹਨਾਂ ਨੂੰ ਉਹਦੀਆਂ ਭੇਡਾਂ ਨੂੰ ਚਾਰਨ ਲਈ ਪ੍ਰੇਰਿਆ ਆ, ਫਿਰ ਉਹਨਾਂ ਨੂੰ ਆਪਣੇ ਕੰਮ ਛੱਡਣੇ ਪੈਣਗੇ, ਰਾਈਟ? ਤੇ ਕੀ ਤੂੰ ਮੈਨੂੰ ਇਹਨਾਂ ਨਾਲੋਂ ਜ਼ਿਆਦਾ ਪਿਆਰ ਕਰਦਾ ਹੈ? ਪਰ ਮੈਜੋਰਿਟੀ ਲਈ ਕੰਮ ਦੇ ਵਿੱਚ ਪਹਿਲਾ ਕੀ ਹੈ? ਕੀ ਪ੍ਰੀਤ ਹੈ ਯਿਸੂ ਸੰਬੰਧੀ ਪ੍ਰੀਤ ਹੈ ਜੋ ਯਿਸੂ ਨੇ ਕਿਹਾ ਉਹਦੇ ਸੰਬੰਧੀ ਪ੍ਰੀਤ ਹੈ ਵੀ ਉਹ ਕਰੇ ਜੋ ਯਿਸੂ ਨੇ ਮੰਗ ਕੀਤੀ ਹੈ ਕੰਮ ਤੋਂ ਪਹਿਲਾਂ। ਸੋ I think ਇੱਥੇ ਸਾਡੇ ਸਾਰਿਆਂ ਲਈ ਇੱਕ ਬਹੁਤ ਵਧੀਆ ਇੱਥੇ ਐਗਜ਼ਾਮਪਲ ਹੈ ਜਿਹੜੀ ਸੱਚੀ ਪ੍ਰੀਤ ਹੈ। ਸੋ ਸੱਚੀ ਪ੍ਰੀਤ ਇਹ ਪ੍ਰੇਰੂਗੀ ਇਨਸਾਨ ਨੂੰ ਕਰਨ ਦੀ ਤੇ ਪਵਿੱਤਰ ਸ਼ਕਤੀ ਵੀ ਨਾਲ। ਸੋ ਯਿਸੂ ਕਹਿੰਦਾ ਮੇਰੇ ਪਿੱਛੇ ਚੱਲ। ਹੁਣ ਇੱਥੇ ਲਿਖਿਆ, ਪਤਰਸ ਨੇ ਪਿਛਾਂਹ ਮੁੜ ਕੇ ਉਸ ਚੇਲੇ ਨੂੰ ਪਿੱਛੇ ਆਉਂਦਾ ਵੇਖਿਆ ਜਿਸ ਨੂੰ ਯਿਸੂ ਪਿਆਰ ਕਰਦਾ ਸੀ ਅਤੇ ਜਿਸ ਨੇ ਭੋਜਨ ਖਾਂਦੇ ਸਮੇਂ ਯਿਸੂ ਦੀ ਛਾਤੀ ਤੇ ਢਾਸਣਾ ਲਾਏ ਹੋਏ ਉਸ ਨੂੰ ਕਿਹਾ ਕਿ ਪ੍ਰਭੂ ਜੀ, ਤੈਨੂੰ ਫੜਵਾਉਣ ਵਾਲਾ ਕੌਣ ਹੈ? ਉਹ ਮਤਲਬ ਯੋਹੰਨਾ ਬਾਰੇ ਗੱਲ ਕਰ ਰਿਹਾ। ਸੋ ਪਤਰਸ ਤੁਰ ਰਿਹਾ ਹੈ, ਯਿਸੂ ਦੇ ਪਿੱਛੇ ਜਾ ਰਿਹਾ ਹੈ ਤੇ ਉਹ ਪਿੱਛੇ ਦੇਖ ਕੇ ਯੋਹੰਨਾ ਨੂੰ ਦੇਖਦਾ ਹੈ, ਜਿਹੜਾ ਯਿਸੂ ਦਾ ਪਿਆਰਾ ਸੀ, ਰਾਈਟ? ਉਹਨੂੰ ਵੇਖ ਕੇ ਸੋ ਪਤਰਸ ਨੂੰ ਤਾਂ ਸੁਣਾ ਦਿੱਤਾ ਸੀ ਵੀ ਤੂੰ ਕਿੱਦਾਂ ਦੀ ਮੌਤ ਦਾ ਸਾਹਮਣਾ ਕਰਨਾ ਹੈ ਵੀ ਤੇ ਸੋ ਇੱਥੇ ਫਿਰ ਲਿਖਿਆ, ਉਸ ਨੇ ਵੇਖ ਕੇ ਪਤਰਸ, ਉਹ ਕਹਿੰਦਾ ਪ੍ਰਭੂ ਜੀ, ਸੌਰੀ, ਉਸ ਨੇ ਵੇਖ ਕੇ ਪਤਰਸ ਨੇ ਯਿਸੂ ਨੂੰ ਪੁੱਛਿਆ, ਪ੍ਰਭੂ ਜੀ ਫਿਰ ਇਸ ਮਨੁੱਖ ਦਾ ਕੀ ਹੋਊਗਾ? ਕਹਿੰਦਾ ਮੇਰਾ ਤਾਂ ਤੂੰ ਦੱਸਦਾ, ਇਹਦੇ ਨਾਲ ਕੀ ਹੋਣਾ ਹੈ ਯੋਹੰਨਾ ਦੇ ਨਾਲ ਜਿਹੜਾ ਮੇਰੇ ਪਿੱਛੇ ਆ ਰਿਹਾ। ਯਿਸੂ ਨੇ ਉਹਨੂੰ ਕਿਹਾ, ਜੇ ਮੈਂ ਚਾਹਾਂ ਕਿ ਉਹ ਮੇਰੇ ਆਉਣ ਤੱਕ ਰਹੇ ਤਾਂ ਤੈਨੂੰ ਕੀ, ਤੂੰ ਮੇਰੇ ਪਿੱਛੇ ਚੱਲ। ਉਹ ਕਹਿੰਦਾ ਤੂੰ ਇਹਦੇ ਬਾਰੇ ਨਾ ਫਿਕਰ ਕਰ, ਇਹਦੇ ਨਾਲ ਕੀ ਹੋਣਾ ਕੀ ਨਹੀਂ। ਇੰਟਰਸਟਿੰਗ ਚੀਜ਼ ਇਹ ਆ ਕਿ ਯੋਹੰਨਾ ਸਾਰੇ ਰਸੂਲਾਂ ਨਾਲੋਂ ਵੱਧ ਸਮੇਂ ਲਈ ਜਿਉਂਦਾ ਰਿਹਾ। ਸੋ ਇੰਟਰਸਟਿੰਗ, ਇਸ ਲਈ ਭਾਈਆਂ ਵਿੱਚ ਇਹ ਗੱਲ ਫੈਲ ਗਈ ਕਿ ਇਹ ਚੇਲਾ ਮਰੇਗਾ ਨਹੀਂ, ਪਰ ਯੀਸ਼ੂ ਨੇ ਇਹ ਨਹੀਂ ਕਿਹਾ ਸੀ ਕਿ ਉਹ ਮਰੇਗਾ ਨਹੀਂ, ਸਗੋਂ ਇਹ ਕਿਹਾ ਇਹ ਕਿ ਜੇ ਮੈਂ ਚਾਹਾਂ ਕਿ ਉਹ ਮੇਰੇ ਆਉਣ ਤੱਕ ਰਹੇ ਤਾਂ ਤੈਨੂੰ ਕੀ। ਸੋ ਉਹ ਲਿਖ ਰਿਹਾ ਇਹ ਗੱਲ ਬੁਢਾਪੇ ਵਿੱਚ, I think ਯੋਹੰਨਾ ਜੋ ਜਦੋਂ ਇਹ ਲਿਖ ਰਿਹਾ ਹੈ ਉਹਦੇ ਬਾਰੇ ਗੱਲ ਇਹ ਹੋ ਰਹੀ ਹੈ, ਉਹ ਨੱਬੇ ਸਾਲਾਂ ਤੋਂ ਵੀ ਜ਼ਿਆਦਾ ਉਮਰ ਦਾ ਹੈ ਤੇ ਉਹ ਕਹਿ ਰਿਹਾ ਕਿ ਮੈਨੂੰ ਇਹ, ਉਹਦਾ ਮਤਲਬ ਕਹਿਣ ਦਾ ਇਹ ਨਹੀਂ ਸੀ ਕਿ ਮੈਂ ਮਰਨਾ ਨਹੀਂ, ਉਹਦਾ ਮਤਲਬ ਇਹ ਸੀ ਕਿ ਮੇਰੀ ਮਰਜ਼ੀ ਹੈ ਮੈਂ ਇਹਨੂੰ ਕਿੰਨੇ ਚਿਰ ਲਈ ਰੱਖਣਾ ਇੱਥੇ, ਬੇਸ਼ੱਕ ਮੇਰੇ ਆਉਣ ਤੱਕ ਇਹਨੂੰ ਮੈਂ ਰੱਖ ਲਵਾਂ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ ਸੱਚੀ ਆਉਣ ਤੱਕ ਉਹਨੇ ਉਹਨੂੰ ਰੱਖਣਾ ਸੀ। ਹਾਂ, ਪਰ ਇਹ ਥੋੜ੍ਹੀ ਜਿਹੀ ਗੱਲ ਕਨਫਿਊਜ਼ਿੰਗ ਰਹੀ ਕਿਉਂਕਿ I guess ਸੱਤਰ ਸੀ ਈ ਵਿੱਚ ਜਦੋਂ ਯਰੂਸ਼ਲਮ ਦਾ ਨਾਸ਼ ਹੋਇਆ, ਉਹ ਇਹ ਗੱਲ ਯੋਹੰਨਾ ਨੇ ਦੇਖੀ। ਸੋ ਉਹ ਜੇ ਉਹ ਗੱਲ ਮੰਨੀ ਜਾਂਦੀ ਯੀਸ਼ੂ ਦਾ ਆਉਣਾ ਉਸ ਸਮੇਂ ਵੀ ਕਿਸੇ ਤਰੀਕੇ ਰਾਹੀਂ ਹੋਇਆ, ਅਹ, ਫਿਰ ਉਹ ਪੂਰੀ ਹੋ ਗਈ ਜਿਹੜੀ ਯਿਸੂ ਨੇ ਇੱਥੇ ਗੱਲ ਕਹੀ ਸੀ। ਪਰ ਜਿਹੜਾ ਯਿਸੂ ਦਾ ਅਸਲੀ ਆਉਣਾ ਆ, ਉਹ ਤਾਂ ਅਸੀਂ ਜਾਣਦੇ ਕਿ ਫਿਊਚਰ ਵਿੱਚ ਹੈ। ਸੋ ਪਰ ਉਹਦੇ ਬਾਰੇ ਯਿਸੂ ਨਹੀਂ ਗੱਲ ਕਰ ਰਿਹਾ। ਯਿਸੂ ਸਿਰਫ ਪਤਰਸ ਨੂੰ ਕਹਿ ਰਿਹਾ ਸੀ ਵੀ ਇਹਦੇ ਵੱਲ ਧਿਆਨ ਦੇਣ ਦੀ ਬਜਾਏ ਇਹਦੀ ਜੋ ਮੇਰੀ ਮਰਜ਼ੀ ਇਹਦੇ ਸੰਬੰਧੀ ਉਹ ਹੋਊਗੀ, ਤੇਰੇ ਸੰਬੰਧੀ ਜੋ ਮੇਰੀ ਮਰਜ਼ੀ ਹੈ ਉਹ ਤੇ- ਉਹ ਉਹ ਤੇਰੇ ਨਾਲ ਹੋਊਗੀ। ਇਹ ਉਹੀ ਚੇਲਾ ਹੈ ਜਿਹੜਾ ਇਹਨਾਂ ਗੱਲਾਂ ਦੀ ਗਵਾਹੀ ਦਿੰਦਾ ਹੈ ਅਤੇ ਜਿਸ ਨੇ ਇਹ ਗੱਲਾਂ ਲਿਖੀਆਂ ਹਨ, ਅਤੇ ਅਸੀਂ ਜਾਣਦੇ ਹਾਂ ਕਿ ਉਸ ਦੀ ਗਵਾਹੀ ਸੱਚੀ ਹੈ। ਆਪਣੇ ਆਪ ਬਾਰੇ ਗੱਲ ਕਰ ਰਿਹਾ ਹੈ, ਸਿੱਧੇ ਤਰੀਕੇ ਰਾਹੀਂ ਨਹੀਂ, ਘੁੰਮ ਫਿਰਾ ਕੇ ਕਹਿ ਰਿਹਾ ਕਿ ਮੈਂ ਹੀ ਇਹ ਸਾਰਾ ਕੁਝ ਲਿਖ ਰਿਹਾ ਯੋਹੰਨਾ। ਹੋਰ ਵੀ ਬਹੁਤ ਸਾਰੇ ਕੰਮ ਹਨ ਜਿਹੜੇ ਯਿਸੂ ਨੇ ਕੀਤੇ, ਜੇ ਉਹ ਇੱਕ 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 ਕਰਕੇ ਲਿਖੇ ਜਾਂਦੇ ਤਾਂ ਮੈਂ ਸਮਝਦਾ ਹਾਂ ਕਿ ਜਿਹੜੀਆਂ ਪੁਸਤਕਾਂ ਲਿਖੀਆਂ ਜਾਂਦੀਆਂ ਉਹ ਸੰਸਾਰ ਵਿੱਚ ਵੀ ਨਾ ਸਮਾਉਂਦੀਆਂ। ਮਤਲਬ ਯਿਸੂ ਦੇ ਇਹਨਾਂ ਕੰਮਾਂ ਤੋਂ ਵੀ ਇਲਾਵਾ, ਇਹਨਾਂ ਚਮਤਕਾਰਾਂ ਤੋਂ ਵੀ ਇਲਾਵਾ, ਇਹਨਾਂ ਗੱਲਾਂ ਤੋਂ ਵੀ ਇਲਾਵਾ ਹੋਰ ਇੰਨੀਆਂ ਚੀਜ਼ਾਂ ਉਹਨੇ ਕਹੀਆਂ ਤੇ ਕੀਤੀਆਂ, ਕਹਿੰਦੇ ਜਿਹੜੀਆਂ ਪੁਸਤਕਾਂ ਲਿਖੀਆਂ ਗਈਆਂ ਉਹ ਸੰਸਾਰ ਵਿੱਚ ਵੀ ਨਾ ਸਮਾ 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 ਜਾ ਸਕਦੀਆਂ। ਇਨ ਇੰਨਾ ਕੁਛ ਅਮ, ਯਿਸੂ ਨੇ ਕੀਤਾ ਇਸ ਧਰਤੀ ਉੱਤੇ ਜਦੋਂ ਸੀ। ਸੋ ਤੇ ਮੁੜ ਕੇ ਜੀ ਉੱਠਣ ਤੋਂ ਬਾਅਦ ਵੀ। ਸੋ ਇੱਥੇ ਸਾਡੀ ਅ, ਸਾਡਾ ਅਧਿਆਇ ਇੱਕੀਵਾਂ ਤੇ ਸਾਡੀ ਕਿਤਾਬ ਯੋਹੰਨਾ ਦੀ ਕਿਤਾਬ ਵੀ ਪੂਰੀ ਹੁੰਦੀ ਹੈ।